ਲਓ ਜੀ ਸਰੋਤਿਓ, Balle Balle Films & Records ਤੋਂ ਮੈਂ ਰਜੇਸ਼ ਚੋਪੜਾ ਅੱਜ ਤੁਹਾਨੂੰ ਵਿਰਸਾ ਦਿਖਾਣਾ ਹੈ, ਇੱਕ ਵਿਰਾਸਤੀ ਬੰਦਾ ਮਿਲਾਉਣਾ ਹੈ। ਹੈਪੀ ਨਾਮ ਹੈ ਉਹਦਾ। ਆਹ ਉਹਦਾ ਘਰ ਹੈ। ਆਪਾਂ ਬਹੁਤੀਆਂ ਗੱਲਾਂ ਨਾ ਕਰੀਏ, ਉਹਦੇ ਘਰ 'ਚ ਜਾਈਏ, ਮੈਂ ਕਹਿੰਦਾ ਤੁਹਾਡੀ ਰੂਹ ਖਿੜ ਜਾਣੀ। ਇਹੋ ਜਿਹਾ ਵੀਡੀਓ ਬਣਨ ਜਾ ਰਿਹਾ, ਦੇਖਦੇ ਹੀ ਰਹਿ ਜਾਓਗੇ ਤੁਸੀਂ। ਬਾਕੀ ਦੇਖਦੇ ਹਾਂ ਕਿੱਧਰ ਨੂੰ ਜਾਂਦਾ ਵੀਡੀਓ, ਕਿਆ ਗੱਲਬਾਤ ਬਣਦੀ ਹੈ। ਆ ਲਓ ਜੀ, ਹੈਪੀ ਬਾਈ ਜੀ, ਇੱਧਰ ਲੱਗਦਾ ਕਿਤੇ। ਆ ਲੈ, ਕਬੂਤਰ ਵੀ ਰੱਖੇ ਬਾਈ ਨੇ। ਓਏ ਵਾਹ ਵੀ ਵਾਹ।
ਬੱਕਰੀਆਂ ਨੂੰ ਬਾਹਰ ਕੱਢ ਦਈਏ।
ਹਾਂਜੀ, ਕਿਆ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਹੈਪੀ ਜੀ।
ਹਾਂਜੀ, ਠੀਕ।
ਆ ਲਓ ਜੀ, ਹੈਪੀ ਬਾਈ ਨਾਲ ਮੁਲਾਕਾਤ ਹੋ ਗਈ, ਮਜ਼ਾ ਆ ਗਿਆ ਜੀ। ਹੈਪੀ, ਕਿਆ ਕਰਦੇ ਤੇ? ਆ ਬੱਕਰੀਆਂ ਰੱਖੀਆਂ?
ਹਾਂ ਜੀ।
ਅੱਛਾ।
ਮੱਝਾਂ ਵੀ ਆ, ਬੱਕਰੀਆਂ ਵੀ।
ਮੱਝਾਂ ਵੀ ਹੈ, ਬੱਕਰੀਆਂ ਵੀ ਹੈ, ਲੱਗੇ ਹੋਏ ਆ ਔੜ ਪੌੜ ਕਰਨ ਹੈ।
ਹਾਂਜੀ।
ਵਾਹ ਜੀ ਵਾਹ। ਆਹ ਬਾਲਿਆਂ ਦੀ ਛੱਤਾਂ ਉੱਪਰ ਹੈ।
ਹਾਂ ਜੀ, ਠੰਡੀ ਰਹਿੰਦੀ ਹੈ ਜੀ।
ਆਏ ਹਾਏ, ਥੋੜ੍ਹੀ ਜਿਹੀ ਗੱਲਬਾਤ ਕਰ ਲਈਏ। ਮੈਂ ਕਹਿੰਦਾ ਇੱਕ ਮਿੰਟ ਆ ਜਾਓ ਜਰਾ।
ਕਰ ਲਓ।
ਆ ਦਿਖਾ ਲਈਏ ਤੁਹਾਡਾ ਸੈਟਅਪ ਜਿਹਾ ਸਾਰਾ।
ਇੱਧਰ ਵੀ ਦੇਖ ਲਓ, ਬਾਹਰ ਵੀ ਖੜੇ ਜੀ ਡੰਗਰ।
ਅੱਛਾ, ਇੱਧਰ ਵੀ ਖੜੇ ਡੰਗਰ। ਵਾਹ ਜੀ ਵਾਹ। ਆਹ ਦੇਖੋ ਜੀ, ਆਹ ਜਮੀ ਦੇਸੀ ਆ ਦੇਖੋ, ਆਏ ਹਾਏ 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 ਹਾਏ।
ਹਾਂ ਜੀ, ਸ਼ਾਮਾਂ ਨੂੰ।
ਮੈਂ ਕਹਿੰਦਾ ਯਾਰ, ਆਹ ਜਿਹੜਾ ਸਿਸਟਮ ਹੈ ਨਾ, ਬੱਲੇ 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 ਬਾਈ ਤੇਰੇ, ਉਹ ਬੱਲੇ ਜਮੀ। ਮੈਂ ਕਹਿੰਦਾ ਇਹ ਤਾਂ ਐਂ ਲੱਗਦਾ ਵੀ ਕਿਤੇ 47 ਵਾਲੇ ਕਿਸੇ ਟਾਈਮ ਦੇ ਵਿੱਚ ਮੈਂ ਕਿਸੇ ਪਿੰਡ 'ਚ ਆ ਗਿਆ।
ਹਾਂ।
ਤੇ ਕਰਿਓ ਸਰੋਤੇ ਤੁਸੀਂ ਵੀ ਕਮੈਂਟ। ਮੁਰਗੇ ਵੀ ਰੱਖੇ ਹੋਏ ਆ।
ਹਾਂ ਜੀ, ਆਹ ਮੈਂ ਕਿਹਾ ਚੱਲ।
ਉਹ ਬੱਲੇ। ਆਏ ਹਾਏ ਹਾਏ ਹਾਏ।
ਜੀ ਜੂ ਖਾਈ।
ਆਹ ਜੁਗਾੜ ਜਿਹਾ ਹੈ ਇਹ ਇਕੱਠਾ ਕੁੱਠਾ ਕਰਨ ਨੂੰ।
ਗੋਹਾ ਚੱਕਣੇ ਨੂੰ ਹੱਥ ਨਹੀਂ ਲਾਉਣਾ, ਚਾਹੇ ਨਵੇਂ ਕੱਪੜੇ ਪਾ ਕੇ ਚੱਕ ਲੈ ਦੇ ਗੱਲ, ਆਪੇ ਚੱਕੀ ਜਾਂਦਾ ਜੀ ਇਹ।
ਹੈਪੀ ਬਾਈ, ਇੱਧਰ ਨੂੰ ਆ ਜਾ ਜਰਾ, ਗੱਲ ਕਰਦੇ ਹਾਂ ਆਪਾਂ। ਕਿਆ ਹਾਲ ਚਾਲ ਹੈ?
ਬਸ ਵਧੀਆ ਜੀ।
ਠੀਕ ਠਾਕ ਹੈ ਸਭ? ਕਿਆ ਕਹਿੰਦੇ ਤੇ? ਕੁਛ ਕਹਿਣ ਲੱਗੇ ਤੇ?
ਮੈਂ ਕਿਹਾ ਘਲਾੜੀ ਵੀ ਲਾਈ ਵੀ ਇੱਧਰ ਆਪਾਂ ਨੇ।
ਅੱਛਾ, ਘਲਾੜੀ ਵੀ ਲਾਈ ਹੋਈ ਹੈ।
ਗੁੜ ਆਪਣਾ ਹੀ ਕੱਢਦੇ ਆ, ਕਿਰਾਇਆ ਵੀ ਕਰ ਲੈਂਦੇ ਆ ਆਪਣਾ, ਖਾਣੇ ਪੀਣੇ ਜੋਗਾ ਵੀ।
ਹਾਂ।
ਵਧੀਆ ਹੋ ਜਾਂਦਾ ਜੀ।
ਘਲਾੜੀ ਲਾਈ ਹੋਈ ਇੱਧਰ?
ਹਾਂ ਜੀ, ਆ ਪਿੱਛੇ ਆ, ਹੁਣ ਕਰਨੀ ਆ ਚੱਲਦੀ 20 ਦਿਨ ਤਾਈਂ।
ਆ ਜਾਓ ਜਰਾ ਇੱਧਰ ਨੂੰ। ਉਹ ਬੱਲੇ, ਆਹ ਖੁੱਡਾ?
ਇਹ ਮੁਰਗੀਆਂ।
ਇਹ ਮੁਰਗੀਆਂ ਦਾ ਖੁੱਡਾ ਦੇਖੋ ਜੀ। ਮੈਂ ਕਿਹਾ ਸੀ ਨਾ ਜੀ, ਜਮੀ ਵਿਰਾਸਤ ਦਿਖਾਵਾਂਗੇ ਤੁਹਾਨੂੰ। ਬੱਲੇ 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 ਬੱਲੇ। ਹੈਂ, ਬਾਜਾਂ ਮਾਰਦੀਆਂ ਮੈਸਾਂ ਵੀ, ਪਛਾਣਦੀਆਂ ਤੁਹਾਨੂੰ, ਹੈਂ?
ਹਾਂ ਜੀ ਹਾਂ, ਦੇਖਦੀਆਂ। ਪਾਣੀ।
ਆ ਜਾਓ, ਆ ਦੇਖੋ ਜੀ, ਇਹਨਾਂ ਦੇ ਨਾਂ ਨੂਂ ਵੀ ਰੱਖੇ ਬੱਕਰੀਆਂ ਦੇ?
ਬਾਈ, ਇਹਨਾਂ ਦਾ ਨਾਂ ਕੋਈ ਨਹੀਂ ਬਾਈ, ਇੱਕ ਮਗਰ ਹੋ ਜਾਂਦੀਆਂ ਸਾਰੀਆਂ ਹੀ।
ਅੱਛਾ, ਆ ਜਾਓ, ਆ ਜਾਓ, ਆ ਜਾਓ ਬਾਈ। ਇੱਧਰ ਕਿਆ ਹੈ?
ਇਹ ਕਬੂਤਰ ਹੈ ਜੀ।
ਇਹ 'ਚ ਕਬੂਤਰ ਹੈ?
ਹਾਂ ਜੀ, ਇਹ ਵੀ ਸ਼ੌਂਕ ਨੂੰ ਰੱਖੇ ਪਏ ਆ।
ਅੱਛਾ, ਆ ਲਓ ਜੀ, ਬਾਈ ਨੇ ਕਬੂਤਰ ਵੀ ਰੱਖੇ ਹੋਏ ਆ। ਹੈਂ? ਉਹ ਬੱਲੇ ਬੱਲੇ ਬੱਲੇ, ਸ਼ੌਂਕ ਨੂੰ ਰੱਖੇ ਆ ਬਾਈ।
ਹਾਂ ਜੀ, ਕਿਤੇ ਛੱਡ ਵੀ ਲਈਦਾ।
ਅੱਛਾ।
ਜਾਂ ਵਿਹਲ ਹੁੰਦਾ।
ਅੱਛਾ।
ਇੱਧਰ ਵੀ ਕਬੂਤਰ ਆ।
ਅੱਛਾ, ਇੱਧਰ ਵੀ ਕਬੂਤਰ ਹੈ।
ਇੱਧਰ ਵੀ ਦੇਖ ਲਓ ਜੀ।
ਹਾਂ, ਆਹ ਦੇਖੋ ਜੀ, ਬਾਈ ਨੇ ਕਬੂਤਰ ਰੱਖੇ ਹੋਏ ਸ਼ੌਂਕ ਨੂੰ, ਹੈ। ਚੀਨੇ ਕਬੂਤਰ ਹੈ।
ਹਾਂ ਜੀ।
ਇੱਧਰ ਬੈਠਕ 'ਚ ਮੈਨੂੰ ਦਿਲ ਕਰਿਆ ਮੇਰਾ ਆਉਣ ਨੂੰ ਬੈਠ। ਆਏ ਹਾਏ ਹਾਏ ਹਾਏ।
ਪੁਰਾਣੀ ਹੈ ਜੀ, ਬਾਲੇ ਠੰਡੀ, ਇਹ ਤਾਂ ਬਹੁਤ ਜ਼ੋਰ ਲਾਉਂਦੇ ਵੀ ਢਾਹ ਦਿਓ ਇਹਨੂੰ।
ਹਾਂ, ਤੁਸੀਂ?
ਮੈਂ ਤਾਂ ਮਨ ਨਹੀਂ ਕਰਦਾ।
ਤੁਸੀਂ ਕਹਿੰਦੇ ਵੀ ਢਾਉਣੀ ਨਹੀਂ ਹੈ।
ਜਿਹੜਾ ਇਹ 'ਚ ਨਿੱਘ ਮਿਲਦਾ, ਹਾਂ, ਉਹ ਕਿਤੇ ਵੀ ਨਹੀਂ।
ਅੱਛਾ, ਉਹ ਬੱਲੇ ਨਾ, ਮੈਨੂੰ ਤਾਂ ਆਹ ਜਿੱਦਾਂ ਰੇੜਾ ਜਿਹਾ ਖੜਾ ਹੈ ਹਨਾ, ਆਹ ਬੂਝੇ ਜਿਹੇ ਪਏ ਆ ਰੇੜੇ ਪਰ, ਆਹ ਟੋਕੇ ਵਾਲੀ ਮਸ਼ੀਨ ਹੈ, ਆਹ ਮਾਤਾ ਤੁਰੀ ਫਿਰਦੀ ਹੈ। ਮਾਤਾ, ਸਤਿ ਸ੍ਰੀ ਅਕਾਲ। ਆਹ ਹੈ ਜੀ ਪੁਰਾਣਾ ਸੈਟਅਪ ਦੇਸੀ। ਅੱਛਾ, ਦੇਸੀ ਚੁੱਲ੍ਹਾ ਵੀ ਹੈਗਾ?
ਹਾਂ, ਹੈਗਾ ਅੰਦਰ।
ਹੈਂ?
ਦੋ ਤਿੰਨ ਆ ਚੁੱਲ੍ਹੇ। ਆਹ ਸ਼ੱਕਰ ਪਈ ਹੈ।
ਆਹ ਸ਼ੱਕਰ ਪਈ ਹੈ?
ਹਾਂ ਜੀ।
ਆਹ ਲਓ ਜੀ।
ਸਾਲ ਦੀ ਹੈ।
ਅੱਛਾ।
ਸੁਕਾਈ ਹੈ।
ਹਾਂ, ਆਪਣੀ ਹੈ?
ਹਾਂ ਜੀ।
ਅੱਛਾ।
ਹੱਥਾਂ ਨਾਲ ਬਣਾਈ। ਆਹ ਚੁੱਲ੍ਹੇ ਆ ਜੀ।
ਅੱਛਾ, ਦੇਸੀ।
ਹਾਂ, ਹਾਰਾ ਵੀ ਕਰਿਆ ਵੀ।
ਹਾਰਾ ਕਰਿਆ ਪਿਆ? ਉਹ ਬੱਲੇ ਬੱਲੇ, ਹਾਰੇ ਵਿੱਚ ਤਾਂ ਸਾਨੂੰ।
ਹਾਰਾ ਵੀ, ਚੁੱਲ੍ਹਾ ਵੀ। ਹੁਣ ਧਰੇ।
ਆਹ ਦੇਖੋ ਜੀ, ਉਹ ਬੱਲੇ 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 ਬੱਲੇ, ਹਾਰਾ।
ਹਾਂ ਜੀ।
ਹੈਂ?
ਇਹ ਦੁੱਧ ਤਾਂ।
ਆਹ ਹੈ ਜੀ ਸਕੂਨ ਦੇਣ ਵਾਲੀ ਚੀਜ਼, ਹਾਰਾ, ਯਾਦਾਂ ਕਰਿਓ ਤਾਜ਼ਾ। ਹਾਰੇ ਮਾ ਮਾਤਾ ਜੀ ਦਾਲ ਬਹੁਤ ਸਵਾਦ ਬਣਦੀ ਤੀ, ਹੈਂ?
ਮੁੰਡਾ ਸਾਡਾ ਖਾਂਦਾ ਹੀ, ਮੇਰਾ ਪੋਤਾ ਵੀ।
ਹੁਣ ਵੀ ਬਣਾਉਂਦੇ ਹਾਰੇ ਵਾਲੀ ਦਾਲ?
ਪਰਸੋਂ ਬਣਾਈ ਸੀ।
ਹਾਰੇ ਪਰੇ?
ਹਾਂ ਜੀ।
ਅੱਛਾ।
ਹਾਂ, ਮਾਹਾਂ ਦੀ ਦਾਲ।
ਇੱਧਰ ਨੂੰ ਆ ਜਾਓ ਤੁਸੀਂ, ਰਸੋਈ ਚ ਨੂੰ ਆ ਜਾਓ, ਗੱਲ ਕਰ ਲਈਏ ਥੋੜ੍ਹੀ ਜਿਹੀ।
ਕਿਸੇ ਕੇ ਮਾੜੀ ਨਾ ਕਰੋ ਜੀ, ਆਪਣਾ ਮਸਤ ਰਹੋ।
ਪੰਜ ਸੱਤ ਦਾਲਾਂ ਇਕੱਠੀਆਂ ਕਰਕੇ ਸਾਰੀਆਂ ਫੁਲਕਾਂ ਵਾਲੀਆਂ ਵਿੱਚ ਧਰ ਦੇਣੀਆਂ, ਥੋੜ੍ਹਾ ਜਿਹਾ ਤੇਲ ਪਾ ਦੇਣਾ, ਮਾੜਾ ਜਿਹਾ ਮਿੱਠਾ ਸੋਡਾ, ਨੂਣ ਪਾ ਕੇ ਐਂ ਘੁਲ ਜਾਂਦੀ ਦਾਲ, ਤੜਕਾ ਲਾ ਲਈਦਾ ਬਸ। ਫਿਰ ਗੋਬਰ ਗੈਸ ਫਿਰ ਤੜਕਾ ਲੈਣਾ, ਦੂਆ ਗੈਸ ਤਾਂ।
ਅੱਛਾ, ਗੋਬਰ ਗੈਸ ਹੈਗੀ ਹੈ। ਅੱਛਾ, ਆਹ ਚੁੱਲ੍ਹਾ ਹੈ?
ਹਾਂਜੀ।
ਆਹ ਹਾਰਾ।
ਹਾਂਜੀ।
ਇੱਥੇ ਬੈਠ ਕੇ ਕੰਮ ਕਰਦੇ ਹੋ ਤੁਸੀਂ, ਹੈਂ?
ਹਾਂਜੀ।
ਇਹਦੇ ਵਿੱਚ ਗੋਹੇ ਰੱਖ ਲੈਣੇ ਆ?
ਹਾਂ, ਗੋਹੇ ਰੱਖ ਕੇ ਅੱਗ ਬਾਲ ਦੇਣੀ ਵਿੱਚ ਗੋਹਿਆਂ ਦੇ।
ਵਿੱਚੇ ਰੱਖ ਦੇਣਾ, ਕਾੜ੍ਹਨੀ ਕੂੜਨੀ ਜੋ ਕੁਛ ਰੱਖਣਾ।
ਦੁੱਧ ਕਾੜ੍ਹ ਲੈਂਦੇ, ਲਾਲ ਲੱਸੀ ਲੰਘਦੇ।
ਤੌੜੀਆਂ ਰੱਖੀਆਂ ਹੋਈਆਂ ਮਿੱਟੀ ਵਾਲੀਆਂ?
ਮਿੱਟੀ ਵਾਲੀ ਤੌੜੀ ਲਿਆਂਦੀ ਸੀ, ਵਧੀਆ ਨਹੀਂ ਨਿਕਲੀ, ਦੋ ਪਈਆਂ ਤਾਂ ਹੈ।
ਅੱਛਾ, ਆਹ ਹਾਰਾ ਤੁਸੀਂ ਚਲਾਉਂਦੇ ਆ?
ਹਾਂ ਜੀ, ਹਾਂ, ਚੁੱਲ੍ਹਾ।
ਮੂੰਗੀ ਮਸਰੀ ਦੀ, ਮਾਹਾਂ ਦੀ, ਛੋਲੇ ਉਬਲਣੇ ਤਾਂ।
ਆਹ ਲਓ ਜੀ, ਆਹ ਹਾਰਾ ਜੀ। ਕਰਿਓ ਕਮੈਂਟ ਹਾਰੇ ਪਰ ਵੀ। ਹਾਰੇ ਵੀ ਕਈ ਤਰ੍ਹਾਂ ਦੇ ਬਣਦੇ ਤੇ ਹਨਾ, ਇਹ ਤੁਹਾਡਾ ਜਿਹੜਾ ਬੜਾ ਵਧੀਆ ਜਿਹਾ ਬਣਿਆ ਹੋਇਆ, ਇਹ ਆਪ ਬਣਾਇਆ ਤੁਸੀਂ?
ਹਾਂ, ਆਪ ਬਣਾਇਆ।
ਆਪ ਬਣਾਇਆ?
ਆਪ ਬਣਾਇਆ, ਜੇਠ ਦੇ ਮਹੀਨੇ ਬਣਾਇਆ, ਬਿਮਾਰ ਬਿਮਾਰ ਨਹੀਂ।
ਅੱਛਾ, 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 ਅੱਛਾ।
ਧੁੱਪ 'ਚ।
ਵਾਹ ਜੀ ਵਾਹ। ਆਹ ਦੇਖੋ ਜੀ ਭੱਠੀ ਪਾਣੀ ਗਰਮ ਕਰਨੇ ਨੂੰ, ਪਾਥੀਆਂ ਵਾਲਾ ਗੀਜ਼ਰ ਵੀ ਕਹਿੰਦੇ ਇਹਨੂੰ। ਅੱਛਾ, ਇਹਦੇ ਵਿੱਚ ਕਿੱਦਾਂ ਸਿਸਟਮ ਕਿਆ ਹੁੰਦਾ, ਇਹਦੇ ਵਿੱਚ ਕਿੱਥੇ ਪਾਉਂਦੇ?
ਬਸ ਉੱਧਰ ਤੇ ਟੂਟੀ ਚਲਾ ਦੇਣੀ ਜੀ ਆਹ।
ਅੱਛਾ, ਆਹ ਟੂਟੀ।
ਹਾਂ ਜੀ। ਹਾਂ, ਟੂਟੀ ਦਾ ਇਹ 'ਚ ਪਾਣੀ ਕਾ ਭਰ ਜਾਣਾ, ਵਿੱਚ ਇਹਦੇ ਅੱਗ ਲਾ ਦੇਣੀ।
ਇਹਦੇ ਵਿੱਚ ਅੱਗ ਲਾ ਦੇਣੀ?
ਹਾਂ, ਫਿਰ ਤੱਤਾ ਹੋ ਜਾਣਾ ਇਹਨੇ ਪਾਣੀ।
ਨਾ ਪਾਥੀਆਂ ਪਾ ਦਿੰਦੇ, ਕਿਆ ਪਾਉਂਦੇ?
ਪਾਥੀਆਂ, ਲੱਕੜੀਆਂ।
ਮੱਕੀ ਦੇ ਗੁੱਲੇ ਪਏ ਨੇ ਕਿੱਲੇ ਦੇ।
ਅੱਛਾ।
ਗੁੱਲੇ ਵੀ ਪਏ ਆਪਣੇ ਮੱਕੀ ਦੇ।
ਮੱਕੀ ਦੇ ਗੁੱਲੇ ਪਾ ਲਓ ਭਾਵੇਂ।
ਲੱਕੜੀ ਖੜ੍ਹੀ ਕਰ ਦਿਓ ਵਿੱਚ।
ਆਹ ਲਓ ਜੀ, ਪਾਥੀਆਂ ਵਾਲਾ ਗੀਜ਼ਰ ਕਹਿੰਦੇ ਇਹਨੂੰ। ਆਹ ਇੱਕਣਾ ਹੁੰਦਾ ਤਾ। ਆਹ ਥੱਲੇ ਤੇ ਫਾਲਤੂ ਨਿਕਲ ਜਾਂਦਾ ਹੈ ਜੀ ਬਾਹਰ।
ਹਾਂ, ਜਾਲੀ ਹੈ ਥੱਲੇ।
ਪਾਣੀ ਆਈ ਜਾਂਦਾ, ਗਰਮ ਹੋਈ ਜਾਂਦਾ ਜੀ।
ਨਹੀਂ, ਨਾਲ ਦੀ ਨਾਲੇ ਗਰਮ ਨਿਕਲਣ ਲੱਗ ਜਾਂਦਾ।
ਹਾਂ, ਦੂਰੀ ਆ, 5 ਮਿੰਟ ਬਾਅਦ ਪਾਣੀ ਤੱਤਾ ਹੋ ਜਾਂਦਾ। ਉਹ ਗੀਜ਼ਰ ਅੰਦਰ ਲਾਇਆ, ਉਹ ਅੱਧਾ ਘੰਟਾ ਲਾਉਣਾ ਪੈਂਦਾ।
ਇਹ ਕਿੱਥੇ ਤੇ ਲਿਆਂਦਾ ਤਾ ਤੁਸੀਂ?
ਪਟਿਆਲੇ ਤੇ ਲਿਆਂਦਾ ਤਾ, ਸਾਡੀ ਕੁੜੀ ਵਿਆਹੀ ਉੱਧਰ।
ਅੱਛਾ, ਇਹ ਤਾਂ ਬਹੁਤ ਵਧੀਆ ਫਿਰ ਹੈ ਨਾ, ਨਾਲੇ ਬਿਜਲੀ ਦੀ ਬਚਤ ਹੋ ਗਈ।
ਗੀਜ਼ਰ ਅੰਦਰ ਵੀ।
ਪਾਥੀਆਂ ਪਾ ਦੇਣੀਆਂ ਵਿੱਚ, ਹੈਂ? ਉੱਪਰ ਤੇ ਸਿੱਟ ਦੇਣਾ ਜੋ ਸੁੱਟਣਾ ਬਸ।
ਹਾਂ।
ਭਾਵੇਂ ਲੱਕੜਾਂ ਪਾ ਦੇ ਮਾੜੀਆਂ ਮੋਟੀਆਂ, ਡੱਕ ਪਾ ਦੇ ਭਾਵੇਂ।
ਕੁਛ ਪਾ ਦੋ।
ਅੱਛਾ।
ਦਾ ਕਾਗਜ਼ ਕੂਗਜ਼ ਸਭ ਜਲ ਜਾਣਾ।
ਲਓ ਜੀ, ਆਹ ਦੇਖੋ ਜੀ, ਪਾਥੀਆਂ ਵਾਲਾ ਗੀਜ਼ਰ। ਫਿਰ ਹੁਣ ਤੁਸੀਂ ਆਹੀ ਕਰਦੇ ਆ ਖੇਤੀ ਧੰਦਾ ਜਿਹੜਾ ਹੈਗਾ?
ਹਾਂ ਜੀ, ਖੇਤੀ ਆ ਵਾ, ਗੰਨਾ ਪੀੜ ਲਈ ਦਾ ਘਲਾੜੀ ਆ, ਦੁੱਧ ਦਾ ਕੰਮ ਆ।
ਅੱਛਾ, ਦੁੱਧ ਦੇ ਕੰਮ ਦਾ ਕਿਆ ਕਹਿੰਦੇ ਆ ਤੁਸੀਂ? ਦੁੱਧ ਮੈਨੂੰ ਕਿਸੇ ਨੇ ਦੱਸਿਆ ਵੀ ਬਾਈ ਜੀ ਇਹ ਜਮੀ ਹੀਰਾ ਬੰਦਾ। ਮੈਂ ਜਿਹੜੀ ਬਾਹਰ ਤੇ ਸੁਣ ਕੇ ਆਇਆ ਗੱਲ।
ਹਾਂਜੀ।
ਤੁਹਾਡੇ ਕੋਲ ਤਾਂ ਮੈਂ ਬਾਅਦ ਚ ਤੇ ਪਹੁੰਚਿਆ। ਕਿਆ ਕਹਿੰਦੇ ਦੁੱਧ ਤੁਸੀਂ, ਦੁੱਧ ਦੇ ਕੰਮ ਬਾਰੇ? ਦੁੱਧ ਤੁਹਾਡੇ ਕੋਲੋਂ ਸ਼ੁੱਧ ਮਿਲੂਗਾ?
ਜਿਹੋ ਜਿਹਾ ਆਪਾਂ ਨੇ ਚੋਣਾ ਹੈ ਜੀ ਦੁੱਧ ਥਣਾਂ ਚੋਂ, ਉਹੋ ਜਿਹਾ ਦੇਣਾ ਚਾਹੀਦਾ।
ਉਹੀ ਦੇਣਾ ਚਾਹੀਦਾ?
ਹਾਂਜੀ, ਇਹ ਬਹੁਤ ਗੋਰਖਨਾਥ ਆ, ਉੱਚੀ ਚੀਜ਼ ਹੈ ਸਭ ਨਾਲੋਂ।
ਅੱਛਾ।
ਜਿਹੜਾ ਇਹਦੇ ਕਾ ਬੇਈਮਾਨੀ ਕਰੂਗਾ, ਉਹਦਾ ਕੱਖ ਨਹੀਂ ਰਹਿੰਦਾ।
ਜਿਹੜਾ ਦੁੱਧ 'ਚ ਬੇਈਮਾਨੀ ਕਰੂਗਾ?
ਹਾਂਜੀ, ਦੁੱਧ ਤਾਂ ਇੱਕ ਪਵਿੱਤਰ ਚੀਜ਼ ਆ, ਬਹੁਤ ਉੱਚੀ ਚੀਜ਼ ਆ ਇਹ।
ਅੱਛਾ।
ਹੁਣ ਨਿਆਣੇ ਨੇ ਵੀ ਪੀਣਾ, ਅਗਲੇ ਨੇ ਮੱਥਾ ਵੀ ਟੇਕਣਾ। ਜੇ ਆਪਾਂ ਨੇ ਇਹ 'ਚ ਪਾਣੀ ਪਾਤਾ ਜਾਂ ਕਰੀਮ ਖਿੱਚ ਲਈ, ਫਿਰ ਆਪਾਂ ਨੂੰ ਭਰਨਾ ਪੈਣਾ ਇਹ ਤਾਂ।
ਅੱਛਾ।
ਹਾਂਜੀ, ਇੱਥੇ ਹੀ ਨਰਕ ਸੁਰਗ ਆ।
ਵਾਹ ਜੀ ਵਾਹ।
ਜਿਹੜਾ ਬੰਦਾ ਦੁੱਧ ਕਾ ਕਰਦਾ, ਉਹਦਾ ਉਰੀ ਪਤਾ ਲੱਗ ਜਾਂਦਾ ਉਹਨੂੰ, ਕੱਖ ਨਹੀਂ ਰਹਿੰਦਾ ਫਿਰ ਉਹਦਾ।
ਹੂੰ ਹੂੰ ਵੀ ਦੁੱਧ 'ਚ ਕੁਛ ਜਿੱਕਣਾ ਥਣਾਂ 'ਚ ਤੇ ਆਇਆ, ਉੱਕਣਾ ਹੀ ਦੇਣਾ ਚਾਹੀਦਾ।
ਹਾਂਜੀ। ਉੱਕਣਾ ਹੀ ਦੇਣਾ ਚਾਹੀਦਾ ਜੀ, ਜੇ ਅਗਲੇ ਨੇ ਪੈਸੇ ਦੇਣੇ ਆਪਾਂ ਨੂੰ ਖੁਸ਼ ਹੋ ਕੇ।
ਹਾਂ।
ਬੇਈਮਾਨੀ ਨਹੀਂ ਇਹਦੇ ਕਰਨੀ ਚਾਹੀਦੀ।
ਅੱਛਾ, ਬਾਕੀ ਰੱਜ ਤਾਂ ਬੰਦੇ ਦਾ ਹੁੰਦਾ ਹੀ ਨਹੀਂ, ਹਨਾ?
ਰੱਜ ਕਿੱਥੇ ਹੁੰਦਾ ਜੀ, ਰੂਹਾਂ ਹੁੰਦੀਆਂ ਇਹ ਬੰਦਿਆਂ ਦੀਆਂ।
ਹਾਂ।
ਹੁਣ ਜੇ ਰਾਜਾ ਨੰਗ ਹੋ ਜਾਵੇ, ਗਰੀਬ ਹੋ ਜਾਵੇ, ਰਾਜਾ ਰਾਜਾ ਹੀ ਰਹੂਗਾ।
ਅੱਛਾ।
ਜੇ ਨੰਗ ਬੰਦਾ ਰਾਜਾ ਬਣ ਜਾਵੇ, ਉਹ ਜਮਾਂ ਹੀ ਕੀਰ ਰਹੂਗਾ, ਉਹ ਗਰੀਬ ਨਾਲੋਂ ਵੀ ਮਾੜਾ ਹੋਊਗਾ ਉਹਦਾ ਰੂਹ।
ਮਤਲਬ ਨੰਗ ਨੇ ਨੰਗੇ ਰਹਿਣਾ?
ਨੰਗ ਨੰਗੇ ਰਹੂਗਾ ਸਾਲਾ, ਖੱਚ ਬੰਦਾ ਰਹੂਗਾ ਜਮਾਂ ਹੀ।
ਅੱਛਾ।
ਹਾਂਜੀ।
ਉਹ ਭਾਵੇਂ ਜੋ ਮਰਜ਼ੀ ਉਹਨੂੰ ਦੇ ਦਈਏ।
ਹਾਂਜੀ, ਉਹਨੇ ਰੱਜਣਾ ਹੀ ਨਹੀਂ। ਕਿਉਂ?
ਅੱਛਾ।
ਪਹਿਲਾਂ ਭੁੱਖ ਦੇਖੀ ਵੀ ਉਹਨੇ।
ਹਾਂ।
ਜੇ ਰਾਜਾ ਨੰਗ ਹੋ ਜਾਵੇ, ਰਾਜਾ ਫਿਰ ਵੀ ਰਾਜਾ ਰਹੂਗਾ ਉਹ।
ਹਾਂ।
ਦਿਲ ਉਹਦਾ ਉੱਟਾ ਹੀ ਰਹੂਗਾ।
ਵਾਹ ਜੀ ਵਾਹ ਬਈ, ਆਹ ਗੱਲ ਤਾਂ ਜਮੀ ਸਿਰੇ ਵਾਲੀ ਕਰਤੀ ਤੁਸੀਂ, ਹੈਂ।
ਗਰੀਬ ਗੈ ਧੱਕਾ ਨਹੀਂ ਕਰੂਗਾ ਉਹ।
ਹਾਂ।
ਜੇ ਨੰਗ ਬੰਦੇ ਕੋਲ ਪੈਸਾ ਆ ਜਾਵੇ, ਉਹ ਮਾੜੇ ਗਰੀਬ ਬੰਦੇ ਨੂੰ ਤੰਗ ਕਰਦਾ ਹੈ।
ਅੱਛਾ।
ਮਾੜੇ ਬੰਦੇ ਨੂੰ ਤੰਗ ਨਹੀਂ ਕਰਨਾ ਚਾਹੀਦਾ, ਇਹ ਮਹਾਰਾਜ ਸਭ ਦਾ ਹੀ ਹੁੰਦਾ ਜੀ।